ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ। ਸੋ ਦੋਸਤੋ, ਅੱਜ ਅਸੀਂ ਇਸ ਟਾਈਮ ਖਨੌਰੀ ਬਾਰਡਰ ਤੇ ਆ, ਜਿਹੜਾ ਕਿ ਆਪਣੇ ਨੌਂ ਮਹੀਨਿਆਂ ਤੋਂ ਉੱਪਰ ਇੱਕ ਦਿਨ ਹੋ ਗਿਆ ਤੇ ਦੋ ਸੌ ਇਕਹੱਤਰਵੇਂ ਦਿਨ ਦੇ ਵਿੱਚ ਮੋਰਚਾ ਪਹੁੰਚਿਆ ਹੋਇਆ। ਦੇਖੋ ਕਿੱਥੇ ਤੱਕ ਖਨੌਰੀ ਬਾਰਡਰ ਤੋਂ ਟਰਾਲੀਆਂ ਆਉਣੀਆਂ ਸ਼ੁਰੂ ਹੋ ਗਈਆਂ, ਕਾਫਲਾ ਹੋਰ ਵੱਧ ਚੱਲਿਆ ਖਨੌਰੀ ਬਾਰਡਰ ਤੇ। ਸੋ ਦੇਖੋ ਸਾਡੇ ਜਿਵੇਂ ਜਾਂਟੇ ਹੁਣੀ ਹੈਗੇ ਬਠਿੰਡੇ ਵਾਲੇ, ਸਾਡੇ ਸਰਜੀਤ ਬਾਪੂ ਹੁਣੀ, ਸਾਰੇ ਜਿੰਨਾ ਹੀ ਮਤਲਬ ਇੱਧਰ ਹੈਗੇ ਆ ਬੰਦੇ, ਭਰਾਵੋ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਜੇ ਇੱਧਰ ਨੂੰ ਸਟੇਜ ਵੱਲ ਨੂੰ ਨਿਗਾਹ ਮਾਰੀਏ ਤੇ ਦੇਖੋ ਭਰਾਵੋ ਕਿੱਡੀ ਦੂਰ ਤੱਕ ਕਾਫਲਾ। ਸੋ ਮੈਂ ਗਿਆਨ ਸਿੰਘ ਬਾਜਵਾ, ਬਲਾਕ ਮਹਿਲ ਕਲਾਂ। ਦੇਖੋ ਸਾਡੇ ਕਿਵੇਂ ਨੌਜਵਾਨ ਜੁਝਾਰੂ ਯੋਧਾ ਜਿਹੜੇ, ਦੇਖੋ ਕੁਲਚੇ ਵੀ ਖਾ ਰਿਹਾ, ਕੁਲਚੇ ਲੈ ਕੇ ਵੀ ਜਾ ਰਹੇ ਆ। ਹਾਂਜੀ, ਕਿਵੇਂ ਮੋਰਚਾ ਭਰਾ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਚ ਹੈ ਜੀ, ਚੜ੍ਹਦੀ ਕਲਾ ਚ ਹੈ ਜੀ।
ਚੜ੍ਹਦੀ ਕਲਾ 'ਚ ਆ? ਕਿੰਨਾ ਟਾਈਮ ਰਹੋਗੇ ਤੁਸੀਂ ਇੱਥੇ?
ਆਪਾਂ ਤਾਂ ਉਰੀਆਂ ਹੀ ਜਦੋਂ ਤੱਕ ਫਾਈਨਲ ਨਹੀਂ ਹੁੰਦਾ ਕੰਮ।
ਵਾਹ ਜੀ ਵਾਹ, ਕਿਆ ਬਾਤ ਆ।
ਹਾਂ ਜੀ।
ਦੇਖੋ ਜੀ ਕਿੰਨਾ ਸਾਡੇ ਨੌਜਵਾਨਾਂ ਦੇ ਵਿੱਚ ਜੋਸ਼ ਆ। ਆਹ ਆਪਣਾ ਮਹਿਲ ਕਲਾਂ ਬਲਾਕ ਆ ਗਿਆ, ਸਿਰਫ ਇਹ ਪੰਜਾਹ ਗਜ ਦਾ ਏਰੀਆ। ਆਹ ਮਹਿਲ ਕਲਾਂ ਬਲਾਕ ਪਾਣੀ ਵਾਲੀ ਟੈਂਕੀ ਸੀ, ਆਹ ਟਰਾਲੀਆਂ ਖੜੀਆਂ ਨੇ, ਇਹ ਆਪਣਾ ਲੰਗਰ ਦਾ ਬਾਹਰਲਾ ਪਾਸਾ ਆ ਗਿਆ, ਇਹ ਆਪਣਾ ਚਹਾਨਕ ਵਾਲਾ ਪੱਚੀ ਗਿਆਰਾਂ ਟਰੈਕਟਰ ਆ ਗਿਆ। ਸੋ ਭਰਾਵੋ ਤੁਹਾਨੂੰ ਦੱਸਿਆ ਸੀਗਾ ਅੱਜ ਬੰਦੇ ਜਿਵੇਂ ਆਪਣੇ ਇੱਥੇ ਕੇ ਪਾਲਕ, ਮੇਥੇ, ਧਨੀਆ, ਮੂਲੀਆਂ ਲਾਈਆਂ ਨੇ, ਅੱਜ ਸਾਡੇ ਜਿਹੜੇ ਨੌਜਵਾਨ ਆ ਇੱਥੇ ਮੋਰਚਿਆਂ 'ਚ ਡਟੇ ਹੋਏ ਆ, ਉਹ ਕਹਿੰਦੇ ਵੀ ਪ੍ਰਧਾਨ ਸਾਗ ਬਣਾਉਣਾ। ਆਹ ਦੇਖੋ ਆਪਣਾ ਕਾਫਲਾ ਖੜਾ, ਇਹ ਕਲਾਲ ਮਾਜਰੇ ਦੀ ਟਰਾਲੀ ਹੋ ਗਈ, ਆਹ ਜਸਪਾਲ ਪ੍ਰਧਾਨ ਵਾਲਾ ਇੰਟਰ ਟਰੈਕਟਰ ਹੋ ਗਿਆ, ਆਹ ਜਸ ਆਪਣੇ ਹਰਦਾਸਪੁਰ ਦੀ ਟਰਾਲੀ ਹੋ ਗਈ, ਆਹ ਆਪਣੇ ਮਹਿਲ ਕਲਾਂ ਬਲਾਕ ਦੀਆਂ ਟਰਾਲੀਆਂ ਖੜੀਆਂ, ਆਹ ਸਹੌਰ ਵਾਲਿਆਂ ਦਾ ਹੋ ਗਿਆ, ਆਹ ਹੋ ਗਿਆ ਆਪਣਾ ਮਹਿਲ ਕਲਾਂ ਬਲਾਕ ਦਾ ਰੈਣ ਬਸੇਰਾ। ਸੋ ਭਰਾਵੋ ਅੱਜ ਜਿਹੜੇ ਸਾਡੇ ਨੌਜਵਾਨ ਕਹਿੰਦੇ ਸੀਗੇ ਬਈ ਅਸੀਂ ਅੱਜ ਪ੍ਰਧਾਨ ਸਾਗ ਬਣਾਉਣਾ, ਜਿਵੇਂ ਆਪਣਾ ਤੇਰਾਂ ਫਰਵਰੀ ਤੋਂ ਲੈ ਕੇ ਇੱਥੇ ਲੰਗਰ ਚੱਲਦਾ।
ਇੱਕ ਮਿੰਟ, ਉਹ ਆਪਣੀ ਚੱਕ ਲਿਆ ਹੁਣ ਤੂੰ, ਉਹ ਆਪਣੀ ਚੱਕ ਲਿਆ, ਖੜੇ ਹੀ ਆ।
ਸੋ ਭਰਾਵੋ ਦੇਖੋ ਜਿਹੜੇ ਵੀ ਆਪਣੇ ਸਾਰੇ ਨੌਜਵਾਨ ਬੈਠੇ ਆ, ਆ ਜਿਹੜਾ ਕਿ ਮੁੰਡਾ ਸਾਡਾ ਮੱਦੀ ਆ ਗੰਗੋਰਾ ਤੋਂ, ਆ ਸਾਡੇ ਬਾਪੂ ਜੀ ਹੁਣੀ ਸਾਰੇ, ਇਹ ਦੇਖੋ ਆਪਣੇ ਜਿਹੜੇ ਹੈਗੇ ਆ ਦਾਰੇ ਹੁਣੀ, ਤੇ ਇੱਧਰ ਮੈਂ ਗੱਲ ਕਰਾਂ ਭਲਵਾਨ ਹੁਣੀ। ਦੇਖੋ ਭਰਾਵੋ ਅੱਜ ਸਾਗ ਬਣਾ ਰਹੇ ਆ, ਦੇਖੋ ਸਾਗ ਬਣਾ ਰਿਹਾ, ਕਹਿੰਦੇ ਪ੍ਰਧਾਨ ਜੀ ਆ ਸਾਗ ਖਾਣਾ, ਆਪਣੇ ਕੋਲੇ ਧਨੀਆ ਪਾਲਕ ਮੇਥੇ ਸਾਰਾ ਵਾਧੂ ਆ। ਕਹਿੰਦੇ ਵੀ ਸਾਗ ਖਾਧੇ ਨੂੰ ਹਫ਼ਤਾ ਕੁ ਪਹਿਲਾਂ ਬਣਾਇਆ ਸੀ, ਵੀ ਅੱਜ ਵੀ ਸਾਗ ਬਣਾਉਂਦੇ ਆ। ਦੇਖੋ ਭਰਾਵੋ ਕਿੰਨਾ ਇਹਨਾਂ ਦੇ ਵਿੱਚ ਜੋਸ਼ ਆ, ਕਿੰਨੀ ਜ਼ਰੂਰਤ ਆ, ਤੇ ਉਹਦੇ ਵਿੱਚ ਵੀ ਜਿਵੇਂ ਵੀ ਕੋਈ ਗੱਲਬਾਤ ਹੈਗੀ ਆ। ਤੇ ਹਾਂ ਬਾਪੂ ਜੀ ਕੋਈ ਕਹੋਗੇ ਤੁਸੀਂ?
ਨਹੀਂ ਜੀ, ਚੜ੍ਹਦੀ ਕਲਾ 'ਚ ਸਾਡਾ ਮੋਰਚਾ ਤੇ ਵੱਧ ਤੋਂ ਵੱਧ ਇੱਥੇ ਸਾਡੇ ਕਿਸਾਨ ਵੀਰ ਪਹੁੰਚਣ, ਕੋਈ ਤਕਲੀਫ ਨਹੀਂ ਗੀ। ਤੇ ਬਿਜਾਈ ਵੀ ਨੇੜੇ ਹੋ ਗਈ ਤੇ ਇਸ ਵਾਸਤੇ ਝੋਨਾ ਕੁਛ ਵਿਕ ਗਿਆ, ਜਿਨ੍ਹਾਂ ਦਾ ਵਿਕ ਗਿਆ ਉਹ ਜ਼ਰੂਰ ਪਹੁੰਚਣ, ਕਿਉਂਕਿ ਇੱਥੇ ਵੀ ਆਪਾਂ ਰੌਣਕ ਵਧਾ ਕੇ ਇਹ ਆਪਣਾ ਇੱਕ ਮੁੱਖ ਕਿੱਤਾ ਵੀ ਹੈ, ਕੰਮ ਵੀ ਹੈ ਤੇ ਆਪਣਾ ਸੰਘਰਸ਼ ਵੀ ਹੈ।
ਠੀਕ ਆ,
ਤੇ ਆਪਾਂ ਜਿਹੜੀ ਇਹਦੇ ਵਿੱਚੋਂ ਆ ਜਿਹੜੀ ਐਮ ਐਸ ਪੀ ਪ੍ਰਾਪਤ ਕਰਕੇ ਹੀ ਜਾਵਾਂਗੇ ਤੇ ਮੋਰਚਾ ਜਿੱਤ ਕੇ ਉੱਪੜਾਂਗੇ ਜੀ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ ਸਾਡੇ ਬਜ਼ੁਰਗ ਬਾਪੂ ਹੁਣਾਂ ਦਾ ਕਿੰਨਾ ਜੋਸ਼ ਆ। ਇਹ ਜਿਹੜਾ ਆਪਣਾ ਪਹਿਲਾਂ ਤੋਂ ਲੰਗਰ ਚੱਲਦਾ ਉਹ ਭਰਾਵੋ ਇਹ ਆ। ਅੱਜ ਤਾਂ ਟਾਈਮ ਨਾਲ ਵੀਡੀਓ ਬਣਾਈ ਆ, ਫਿਰ ਇਹ ਸਾਡੇ ਨੌਜਵਾਨ ਕਹਿੰਦੇ ਵੀ ਸਾਗ ਬਣਾਉਣ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਇਸੇ ਕਰਕੇ ਤਾਂ ਟਾਈਮ ਨਾਲ ਪਾਉਣ ਲੱਗੀਆਂ। ਇਸ ਵੀਡੀਓ ਤੋਂ ਆਪਾਂ ਨੂੰ ਸੇਧ ਲੈਣੀ ਚਾਹੀਦੀ ਆ। ਤੇ ਉਹ ਤੋਂ ਬਾਅਦ ਜਿਹੜਾ ਰੈਣ ਬਸੇਰੇ ਦੇ ਵਿੱਚ ਆਪਣੇ ਦੋ ਚਾਰ ਬੰਦੇ ਮਹਿਲ ਕਲਾਂ ਬਲਾਕ ਦੇ ਰੈਣ ਬਸੇਰੇ 'ਚ ਵੀ ਬੈਠੇ ਹੋਣਗੇ। ਦੇਖੋ ਭਰਾਵੋ ਰੈਣ ਬਸੇਰਾ ਤੁਸੀਂ ਪਹਿਲਾਂ ਮਹਿਲ ਕਲਾਂ ਬਲਾਕ ਦਾ ਦੇਖਿਆ ਹੋਇਆ, ਕਿਵੇਂ ਏਸੀ ਉਸੀ ਸਾਰਾ ਕੁਝ ਪਹਿਲਾਂ ਤੋਂ ਲੱਗਿਆ ਹੋਇਆ ਗਰਮੀ ਦੇ, ਪਰ ਹੁਣ ਬੰਦ ਕੀਤੇ ਹੋਏ ਆ। ਹੁਣ ਸਾਡੇ ਬਾਪੂ ਹੁਣੀ ਸਾਰੇ ਬੈਠੇ ਇੱਧਰ ਪਏ ਆ, ਇੱਕ ਦੋ ਬੰਦੇ, ਬਾਕੀ ਬਾਹਰ ਵੀ ਆ ਦੋ ਚਾਰ ਬੰਦੇ, ਲੰਗਰ 'ਚ ਬੈਠੇ ਆ ਪੰਜ ਸੱਤ ਬੰਦੇ। ਸੋ ਭਰਾਵੋ, ਜਿਵੇਂ ਕਿ ਮਹਿਲ ਕਲਾਂ ਬਲਾਕ ਦੀ ਹਾਜ਼ਰੀ ਇੱਥੇ ਹੈਗੀ ਆ, ਅਸੀਂ ਸਾਰੇ ਬਲਾਕਾਂ ਨੂੰ ਬੇਨਤੀ ਕਰਦੇ ਹਾਂ, ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਬਈ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਸੋ ਵੱਡੀ ਗਿਣਤੀ ਦੇ ਵਿੱਚ ਲਾਮਬੰਦੀਆਂ ਕਰਕੇ ਪਹੁੰਚੀਏ, ਤਾਂ ਜੋ ਆਪਾਂ ਜਿਵੇਂ ਕਿ ਪਿਛਲੀ ਵਾਰ ਆਪਾਂ ਮੋਦੀ ਸਰਕਾਰ ਤੋਂ, ਮੋਦੀ ਸਰਕਾਰ ਨੇ ਗੁਰੂ ਨਾਨਕ ਦੇਵ ਦੇ ਗੁਰਪੁਰਬ ਵਾਲੇ ਦਿਨ ਆਪਣੇ ਕਾਨੂੰਨ ਰੱਦ ਕੀਤੇ ਸੀ। ਸੋ ਭਰਾਵੋ, ਗੁਰਪੁਰਬ ਨੇੜੇ ਆ ਰਿਹਾ, ਸੋ ਵੱਡੀ ਗਿਣਤੀ ਦੇ ਵਿੱਚ ਪਹੁੰਚੀਏ, ਹੋ ਸਕਦਾ ਕੋਈ ਗੱਲਬਾਤ ਬਣ ਜੇ ਆਪਣੀ, ਨਹੀਂ ਤਾਂ ਆਪਾਂ ਪ੍ਰੈਸ਼ਰ ਪਾ ਕੇ ਵੱਡੇ ਇਕੱਠ ਪਾ ਕਰਕੇ, ਜਿਵੇਂ ਕਿ ਪਹਿਲਾਂ ਖੇਤੀ ਵਾਲੇ ਕਾਲੇ ਕਾਨੂੰਨ ਰੱਦ ਕਰਾਏ ਸੀਗੇ, ਉਸ ਹਿਸਾਬ ਨਾਲ ਆਪਾਂ ਮੋਦੀ ਸਰਕਾਰ ਤੋਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਸਕੀਏ ਅਤੇ ਜਿਹੜੇ ਲੋਕ ਵਿਰੋਧੀ ਕਾਲੇ ਕਾਨੂੰਨ ਆ ਉਹਨਾਂ ਨੂੰ ਆਪਾਂ ਰੱਦ ਕਰਵਾ ਸਕੀਏ। ਸੋ ਭਰਾਵੋ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਆਪਾਂ ਘਰਾਂ ਤੋਂ ਵੀ ਅਰਦਾਸ ਕਰਕੇ ਤੁਰੇ ਸੀ ਬਈ ਮੋਰਚਾ ਜਿੰਨਾ ਚਿਰ ਜਿੱਤਿਆ ਨਹੀਂ ਜਾਂਦਾ, ਜਿੱਤ ਕੇ ਜਾਵਾਂਗੇ। ਹਾਂ ਬਾਪੂ ਜੀ, ਕਿਵੇਂ ਹੋ? ਠੀਕ ਹੋ? ਕਿੰਨਾ ਕੁ ਟਾਈਮ ਇੱਥੇ ਹੋ ਤੁਸੀਂ? ਮੋਰਚਾ ਜਿੱਤਿਆ ਜਾਊ ਜਾਂ ਨਹੀਂ ਜਿੱਤਿਆ ਜਾਊ? ਜਿੱਤ ਕੇ ਜਾਵੋਗੇ? ਦੇਖੋ ਕਿੰਨਾ ਬਜ਼ੁਰਗ ਬਾਪੂਆਂ ਸਾਡਾ ਜੋਸ਼ ਆ। ਸੋ ਭਰਾਵੋ, ਇਹ ਵੀਡੀਓ ਤੋਂ ਸੇਧ ਲੈਣੀ ਚਾਹੀਦੀ ਆ ਤੇ ਵੱਡੀ ਗਿਣਤੀ ਦੇ ਵਿੱਚ ਆਪਾਂ ਮੋਰਚਿਆਂ ਦੇ ਵਿੱਚ ਪਹੁੰਚੀਏ ਤੇ ਮੋਰਚੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਦੇਖੋ ਸਾਡੇ ਬਜ਼ੁਰਗ ਸੇ ਸਾਰੇ ਇੱਥੇ ਆ ਭਰਾਵੋ।
ਆਪਾਂ ਇਹਨੂੰ ਕਰੀਏ ਲਿਆ ਆਟਾ ਕੱਢ ਦੂੰ।
ਕਿੰਨਾ ਕੁ ਲੱਗੂ ਸਾਗ ਬਣਨ ਨੂੰ ਟਾਈਮ ਬਈ?
ਬਸ ਬਸ ਪੰਜ ਸੱਤ ਮਿੰਟ ਹੀ ਹੈ।
ਬਣ ਗਿਆ? ਮਸਾਲੇ ਮਸੂਲੇ ਪਾਇਆ ਪੂਰੇ?
ਹਾਂ ਹਾਂ।
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਨਿਹਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।